ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ Prime Time ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ navjeet. ਬਹੁਤ ਸਾਰੀਆਂ ਖਬਰਾਂ ਨੇ ਜਿਸ ਤੇ ਚਰਚਾ ਕਰਨੀ ਹੈ। Punjab ਸਰਕਾਰ ਨੇ ਅੱਜ ਕੁਝ ਕੁ ਬੱਸਾਂ ਦੇ ਪਰਮਿਟ ਰੱਦ ਕੀਤੇ ਨੇ। ਕਹਿੰਦੇ ਆ ਕਿ ਏਕਾ ਅਧਿਕਾਰ ਖਤਮ ਕਰਨਾ। ਚਰਚਾ ਚੱਲਦੀ ਪਈ ਹੈ ਕਿ ਇਹਦੇ ਵਿੱਚ ਕਈ ਬੱਸਾਂ ਬਾਦਲ ਪਰਿਵਾਰ ਦੀਆਂ ਵੀ ਹੈ। ਸੋਸ਼ਲ ਮੀਡੀਆ ਤੇ ਚਰਚਾ ਸ਼ੁਰੂ ਹੋ ਗਈ ਕਿ ਇਹ ਸਿਆਸੀ ਕੌੜ ਕੱਢੀ ਜਾ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਤੇ ਉਸ ਤੋਂ ਬਾਅਦ Congress ਦੀ ਜਦੋਂ ਸਰਕਾਰ ਸੀ, ਕਈ ਬੇਨਿਯਮੀਆਂ ਹੋਈਆਂ, ਹੋਈਆਂ ਜਾਂ ਨਹੀਂ ਹੋਈਆਂ, ਇਹਦਾ ਜਾਂਚ ਤੋਂ ਬਾਅਦ ਪਤਾ ਲੱਗਣਾ। ਹੋ ਸਕਦਾ ਜਾਂਚ ਕਰਾਈ ਵੀ ਹੋਵੇ, ਪਰ ਜਿਹੜੇ ਪਰਮਿਟ ਰੱਦ ਕੀਤੇ ਗਏ ਨੇ ਉਹਦੇ ਪਿਛਲੇ ਕਾਰਨ ਕੀ ਸੀ, ਚਰਚਾ ਇੱਥੇ ਵੀ ਕਰਨੀ ਹੈ। ਚਰਚਾ ਇੱਕ ਮੰਦਿਰ ਦੀ ਵੀ ਕਰਨੀ ਹੈ। ਪ੍ਰਸਾਦ ਵੰਡਿਆ ਜਾਂਦਾ ਹੈ। ਹੁਣ ਕਹਿੰਦੇ ਆ ਕਿ ਉਸ ਪ੍ਰਸਾਦ ਦੇ ਵਿੱਚ ਤੇਲ ਸ਼ਾਮਲ ਸੀ ਮੱਛੀ ਦਾ, ਕੋਈ ਕਹਿੰਦਾ ਪਿਆ ਕਿ ਉਹਦੇ ਵਿੱਚ ਚਰ'ਬੀ ਸੀ। ਇਹ ਰੌਲਾ ਪੈ ਗਿਆ। ਜਾਂਚ ਇਹਦੀ ਹੋਣੀ ਹੈ। ਚੰਦਰ ਬਾਬੂ ਨਾਇਡੂ ਹੋਰਾਂ ਦੀ ਪਾਰਟੀ ਨੇ ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਉੱਤੇ ਵੀ ਗੰਭੀਰ ਦੋਸ਼ ਲਗਾਏ ਹੈ। ਸੱਚ ਕੀ ਹੈ, ਜਾਂਚ ਤੋਂ ਬਾਅਦ ਪਤਾ ਲੱਗਣਾ, ਪਰ ਇੰਨਾ ਜ਼ਰੂਰ ਹੈ ਕਮੇਟੀ ਇੱਕ ਬਣਾ ਦਿੱਤੀ ਗਈ, ਰੌਲਾ ਪੈ ਗਿਆ। ਉਧਰਲੇ ਪਾਸੇ ਗੱਲ ਕੈਨੇਡਾ ਦੀ ਵੀ ਕਰਨੀ ਹੈ, ਕਿਉਂਕਿ ਕੈਨੇਡਾ ਹਰ ਰੋਜ਼ ਕੁਝ ਨਵੇਂ ਨਿਯਮ ਬਣਾ ਰਿਹਾ ਹੈ। ਇਮੀਗ੍ਰੇਸ਼ਨ ਪਾਲਿਸੀ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਜਿਹਦੇ ਕਰਕੇ ਮੰਨਿਆ ਜਾ ਰਿਹਾ ਭਾਰਤੀ ਵਿਦਿਆਰਥੀਆਂ ਲਈ ਕੰਮ ਔਖਾ ਹੁੰਦਾ ਜਾ ਰਿਹਾ। ਹੁਣ ਵਰਕ ਪਰਮਿਟ ਨੂੰ ਲੈ ਕੇ ਕੁਝ ਕੁ ਖਬਰਾਂ ਸਾਹਮਣੇ ਆਈਆਂ ਨੇ। ਵੈਸੇ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਨੇ, ਉਹਦੇ ਵਿੱਚੋਂ ਅਫਵਾਹਾਂ ਵੀ ਨੇ। ਸਹੀ ਤਰੀਕੇ ਨਾਲ ਜਾਣਕਾਰੀ ਲੈ ਕੇ ਤਾਂ ਫਿਰ ਹੀ ਅਗਲੇ ਪਾਸੇ ਵੱਲ ਕੋਈ ਕਦਮ ਰੱਖਿਓ, ਨਹੀਂ ਤਾਂ ਨੁਕਸਾਨ ਅਧੂਰੀ ਜਾਣਕਾਰੀ ਦਾ ਹਮੇਸ਼ਾ ਹੀ ਹੁੰਦਾ। ਸ਼ੁਰੂਆਤ ਅਸੀਂ ਬਾਦਲ ਪਰਿਵਾਰ ਤੋਂ ਕਰਦੇ ਹਾਂ ਜਾਂ Punjab ਸਰਕਾਰ ਦੀ ਕਾਰਵਾਈ ਤੋਂ ਕਰਦੇ ਹਾਂ। Punjab ਸਰਕਾਰ ਨੇ ਅੱਜ 600 ਬੱਸਾਂ ਦੇ ਪਰਮਿਟ ਰੱਦ ਕਰ ਦਿੱਤੇ ਆ। ਕਹਿੰਦੇ ਆ 2007 ਤੋਂ ਲੈ ਕੇ 2017 ਤੱਕ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਵੇਲੇ ਗਲਤ ਤਰੀਕੇ ਨਾਲ ਇਹ ਪਰਮਿਟ ਦਿੱਤੇ ਗਏ। ਬਾਅਦ ਵਿੱਚ Congress ਦੀ ਸਰਕਾਰ ਆਈ, ਦੋ ਮੁੱਖ ਮੰਤਰੀ ਬਣੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਸੱਤਾ ਰਹੀ 4.5 ਸਾਲ, 111 ਦਿਨ ਦੀ ਸਰਕਾਰ ਚੰਨੀ ਸਾਹਿਬ ਦੀ ਰਹੀ। ਉਹਨਾਂ ਦਿਨਾਂ ਦੇ ਦੌਰਾਨ ਵੀ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ 10 ਸਾਲ ਕਾਰਜਕਾਲ ਦੇ ਵਿੱਚ ਰਹੀ ਹੈ ਉਸ ਵੇਲੇ ਵੀ ਨਹੀਂ ਕਿਸੇ ਨੇ ਇਹਦੀ ਜਾਂਚ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ Punjab ਸਰਕਾਰ ਕਹਿ ਰਹੀ ਹੈ ਕਿ ਗਲਤ ਤਰੀਕੇ ਨਾਲ, ਨਜਾਇਜ਼ ਤਰੀਕੇ ਨਾਲ ਕਲੱਬਿੰਗ ਕਰਕੇ ਚੰਗੀ ਕਮਾਈ ਵਾਲੇ ਰੂਟਸ ਤੇ ਚਲਾਈ ਜਾ ਰਹੀਆਂ ਸੀ ਇਹ ਬੱਸਾਂ।
ਇਹ ਪਹਿਲੀ ਵਾਰ ਕਾਰਵਾਈ ਨਹੀਂ ਹੋਈ। aam aadmi party ਦੀ ਸਰਕਾਰ ਦੇ ਵਿੱਚ ਕੁਝ ਸਮਾਂ ਪਹਿਲਾਂ ਜਦੋਂ ਭੁੱਲਰ ਸਾਹਿਬ ਦੇ ਕੋਲ ਮਹਿਕਮਾ ਨਵਾਂ-ਨਵਾਂ ਆਇਆ ਸੀ, ਉਦੋਂ ਵੀ ਇਹ ਕਾਰਵਾਈ ਕੀਤੀ ਸੀ। ਅੱਜ ਜਲੰਧਰ ਦੇ ਵਿੱਚ ਲਾਲ ਪੀਲੀਆਂ ਬੱਸਾਂ ਤੇ ਵੀ ਕਾਰਵਾਈ ਹੋਈ ਹੈ। ਇਹ ਤੋਂ ਇਲਾਵਾ ਔਰਬਿਟ ਬੱਸਾਂ ਦਾ ਜ਼ਿਕਰ ਵੀ ਹੋਇਆ ਸੀ, ਬਾਦਲ ਪਰਿਵਾਰ ਦੀਆਂ ਬੱਸਾਂ ਦੀ ਕੰਪਨੀ ਦਾ ਜ਼ਿਕਰ ਵੀ ਹੋਇਆ। ਇਸ ਵਾਰ ਵੀ ਮੰਨਿਆ ਜਾਂਦਾ ਕਿ 30% ਬੱਸਾਂ ਉਹਨਾਂ ਦੇ ਪਰਿਵਾਰ ਦੀਆਂ ਹੀ ਨੇ। ਸੋਸ਼ਲ ਮੀਡੀਆ ਤੇ ਚਰਚਾ ਚੱਲ ਪਈ, ਕਿਉਂਕਿ ਅੱਜ ਕੱਲ੍ਹ IT cell ਸਾਰਿਆਂ ਦੀ ਹੈ, ਸਾਰੀਆਂ ਸਰਕਾਰਾਂ ਦੇ ਹੈ, ਕੰਪਨੀਆਂ ਦੇ ਵੀ ਹੋਣੇ ਆ, ਸੂਬਿਆਂ ਦੀਆਂ ਸਰਕਾਰਾਂ ਦੇ ਵੀ ਹੁੰਦੇ ਆ। ਖਬਰ ਫੈਲਾਤੀ ਜੀ ਆ ਜਾਣਬੁੱਝ ਕੇ ਸਿਆਸੀ ਕੀੜਾਂ ਕੱਢੀਆਂ ਜਾ ਰਹੀਆਂ ਨੇ, ਆ ਫੈਸਲਾ ਗਲਤ ਹੋਇਆ। ਅਸੀਂ ਫਿਰ ਕਹਿੰਦੇ ਆ ਗਲਤ ਆ ਸਹੀ ਆ, ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗਣਾ। ਪਰ ਇੰਨਾ ਜ਼ਰੂਰ ਹੈ, ਕੁਛ ਕੁ ਪ੍ਰਾਈਵੇਟ ਕੰਪਨੀ ਦੀਆਂ ਬੱਸਾਂ ਮਨਮਾਨੀ ਕਰਦੀਆਂ ਜ਼ਰੂਰ ਹੈ। ਹੋ ਸਕਦਾ ਕਿ ਇਸ ਤਰ੍ਹਾਂ ਦੀ ਗੱਲ ਹੋਵੇ ਜਦੋਂ ਕਿ ਜ਼ਿਆਦਾ ਰਸ਼ ਹੁੰਦਾ ਸ਼ਾਮ ਵੇਲੇ ਪ੍ਰਾਈਵੇਟ ਬੱਸਾਂ ਨੂੰ, ਤੇ ਉਹ ਜਿਹੜੇ ਸੱਤਾ ਦੇ ਵਿੱਚ ਰਹੇ ਨੇ ਉਹਨਾਂ ਦੇ ਕਰੀਬੀ ਪਰਿਵਾਰ ਦੀਆਂ ਬੱਸਾਂ ਹੋਣ, ਉਹਨਾਂ ਨੂੰ ਪਰਮਿਟ ਦੇ ਦਿੱਤਾ ਹੋਵੇ। ਜਦੋਂ aam aadmi party ਦੀ ਸਰਕਾਰ ਆਉਂਦੀ ਹੈ, ਸਭ ਨੂੰ ਪਤਾ ਹੈ ਕਿ ਕਈ ਨਵੇਂ ਇਲਾਕਿਆਂ ਦੇ ਵਿੱਚ ਨਵੀਆਂ ਬੱਸਾਂ ਦੇਖਣ ਨੂੰ ਮਿਲੀਆਂ ਜਿਹੜੀਆਂ ਉੱਧਰ ਨੂੰ ਕਦੀ ਜਾਂਦੀਆਂ ਨਹੀਂ ਸੀ। ਉਦਾਹਰਨ ਦੇ ਤੌਰ ਤੇ ਜਲੰਧਰ ਤੋਂ ਪਠਾਨਕੋਟ ਨੂੰ ਕਦੀ ਉਹ ਬੱਸ ਗਈ ਨਹੀਂ ਸੀ, ਹੋਰ ਪਾਸੇ ਲੱਗੀ ਸੀ ਜਿਹੜੀ ਉੱਧਰ ਨੂੰ ਜਾਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਮਾਝੇ 'ਚ ਵੀ ਹੋਇਆ ਹੋਣਾ, ਮਾਲਵੇ 'ਚ ਵੀ ਹੋਇਆ ਹੋਣਾ, ਸਮਾਂ ਪਰਿਵਰਤਨ ਵੀ ਹੋਇਆ, ਇਹ ਸਾਰਾ ਕੁਝ ਬਦਲਾਅ ਦੇਖਣ ਨੂੰ ਮਿਲਿਆ। ਦੂਜੀ ਗੱਲ ਇਹ ਵੀ ਹੈ ਕਿ ਇਸ ਵੇਲੇ ਕੁਝ ਕੁ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਮਨਮਾਨੀ ਕਰਦੀਆਂ ਪਈਆਂ, 'ਚ ਕੋਈ ਸ਼ੱਕ ਨਹੀਂ। ਮਸਲਾ ਤਾਂ ਇੱਕ ਹੋਰ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਹੋਣਾ ਚਾਹੀਦਾ। ਕੁਝ ਕੁ ਜ਼ਿਲ੍ਹਿਆਂ ਤੋਂ ਬੱਸ ਸਟੈਂਡ ਦੇ ਬਾਹਰਲੇ ਪਾਸੇ ਬੱਸਾਂ ਗੈਰ ਕਾਨੂੰਨੀ ਤਰੀਕੇ ਨਾਲ ਚੱਲਦੀਆਂ। ਕਹਿੰਦੇ ਆ ਕਿ ਉਹਦੇ ਵਿੱਚ ਮੰਜੇ, ਬੈੱਡ, ਸਾਈਕਲ ਜੋ ਵੀ ਆਉਂਦਾ ਰੱਖ ਦਿੰਦੇ ਆ। ਕੋਈ ਇਹ ਵੀ ਕਹਿੰਦਾ ਕਿ ਡਬਲ ਡੈਕਰ ਬੱਸਾਂ ਨੇ, ਉਹ ਕਿਰਾਇਆ ਵੀ ਵਾਧੂ ਆ, ਤੁੰਨ ਤੁੰਨ ਕੇ ਬੰਦੇ ਚਾੜ੍ਹੇ ਜਾਂਦੇ ਆ। ਕੋਈ ਕਹਿੰਦਾ ਪੈਟਰੋਲ ਪੰਪਾਂ ਦੇ ਬਾਹਰ ਵੀ ਖੜੀਆਂ ਹੁੰਦੀਆਂ। ਦੇਖਣ ਵਾਲੇ ਤਾਂ ਇਹ ਵੀ ਕਹਿੰਦੇ ਆ, ਸ਼ਿਕਾਇਤ ਵੀ ਕਹਿੰਦੇ ਅਸੀਂ ਕੀਤੀ ਹੈ, ਬੱਸ ਸਟੈਂਡ ਦੇ ਅੰਦਰ ਉਹ ਬੱਸ ਨਹੀਂ ਹੁੰਦੀ। 100 ਮੀਟਰ ਦਾ ਵੀ ਦਾਇਰਾ ਜ਼ਿਆਦਾ ਹੋ ਗਿਆ, 50 ਮੀਟਰ ਦੇ ਵਿੱਚ ਵਿੱਚ ਉਹ ਬੱਸਾਂ ਖੜੀਆਂ ਹੁੰਦੀਆਂ, ਸ਼ਾਮ ਨੂੰ ਵੀ ਜਾਂਦੀਆਂ, ਦੁਪਹਿਰ ਨੂੰ ਵੀ ਜਾਂਦੀਆਂ, ਸਵੇਰ ਨੂੰ ਵੀ ਜਾਂਦੀਆਂ, ਗੈਰ ਕਾਨੂੰਨੀ ਤਰੀਕੇ ਨਾਲ ਜਾਂਦੀਆਂ। ਕੋਈ ਕਹਿੰਦਾ ਜੀ ਨੰਬਰ ਨੂੰਬਰ ਵੀ ਨਹੀਂ ਲੱਗੇ ਉੱਪਰ। ਇਹ ਇੰਨੇ ਕਿਲੋਮੀਟਰ ਦਾ ਸਫ਼ਰ ਕਿਵੇਂ ਤੈਅ ਕਰ ਲੈਂਦੀਆਂ ਫਿਰ? ਜਦੋਂ ਜ਼ਿਲ੍ਹਿਆਂ ਦੇ ਵਿੱਚੋਂ ਬੱਸ ਨਿਕਲਦੀ ਆ ਉਸ ਵੇਲੇ ਕਿਸੇ ਦੀ ਨਜ਼ਰ ਪੈਂਦੀ ਕਾਹਤੋਂ ਨਹੀਂ? ਟਰਾਂਸਪੋਰਟ ਵਿਭਾਗ ਵੀ ਕਹਿੰਦੇ ਸੁੱਤਾ ਹੀ ਰਹਿੰਦਾ। ਇਹ ਚਰਚਾ ਆਮ ਤੌਰ ਤੇ ਚੱਲਦੀ ਆ ਕਿ ਇਹਨਾਂ ਦੇ ਖਿਲਾਫ ਵੀ ਕੋਈ ਐਕਸ਼ਨ ਲਿਆ ਜਾਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਵੀ ਅੱਜ ਸੋਸ਼ਲ ਮੀਡੀਆ ਤੇ ਦੇਖਣ ਸੁਣਨੇ ਨੂੰ ਮਿਲੀਆਂ ਜ਼ਰੂਰ ਹੈ, ਪਰ ਇੰਨਾ ਜ਼ਰੂਰ ਹੈ ਬੱਸ ਆਪਰੇਟਰਾਂ ਦਾ ਏਕਾਧਿਕਾਰ ਹੈ। ਦੋਸ਼ ਲੱਗਦੇ ਪਏ ਹੈ ਕਿ ਮਨਮਾਨੀ ਕੀਤੀ ਜਾ ਰਹੀ ਹੈ, ਪਰਮਿਟਾਂ ਦੇ ਗੈਰ ਕਾਨੂੰਨੀ ਕਲੱਬਿੰਗ ਤੋਂ ਪ੍ਰਾਪਤ ਕੀਤੇ ਜਾ ਰਹੇ ਨਜਾਇਜ਼ ਲਾਭਾਂ ਨੂੰ, ਲਾਭ ਜਿਹੜੇ ਆ ਇਹ ਖਤਮ ਕਰਨੇ ਕਿਸੇ ਵੀ ਤਰੀਕੇ। ਚਲੋ ਕੋਸ਼ਿਸ਼ ਇੱਕ ਚੰਗੀ ਹੈ, ਕਿਉਂਕਿ ਪਰਮਿਟ ਇਸ ਵੇਲੇ ਵੱਡੀ ਗਿਣਤੀ ਵਿੱਚ Punjab 'ਚ ਦਿੱਤੇ ਗਏ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਹੀ ਤਰੀਕੇ ਨਾਲ ਜੋ ਕੁਝ ਚੱਲਦਾ ਚੱਲਣ ਦਿਓ, ਪਰ ਜੇਕਰ ਗੜਬੜੀਆਂ ਹੈਗੀਆਂ ਉਹ ਤਾਂ ਸਾਹਮਣੇ ਆਉਣਾ ਹੀ ਚਾਹੀਦਾ। ਏਕਾਧਿਕਾਰ ਖਤਮ ਕਰਨ ਦੀ ਗੱਲ ਕਹੀ ਗਈ ਹੈ, ਠੀਕ ਹੈ। ਜਾਂਚ ਵਿੱਚ ਬੇਨਿਯਮੀਆਂ ਜੇਕਰ ਪਾਈਆਂ ਗਈਆਂ ਕਿ ਉਸ ਵੇਲੇ ਦੇ ਕਾਰਜਕਾਲ ਦੇ ਦੌਰਾਨ ਜਿਹੜੇ ਅਫਸਰ ਸੀ ਜਿਨ੍ਹਾਂ ਨੇ ਪਰਮਿਟ ਦਿੱਤੇ ਆ, ਗਲਤ ਤਰੀਕੇ ਨਾਲ ਦਿੱਤੇ ਹੋਏ, ਕਿ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਵੇਗੀ? ਸਵਾਲ ਤਾਂ ਬਹੁਤ ਸਾਰੇ ਨੇ ਨਾ। ਨਿਯਮਾਂ ਦੀ ਪਾਲਣਾ ਕਰਨ ਦੀ ਹਦਾਇਤ ਇੱਕ ਵਾਰ ਫਿਰ ਤੋਂ ਜਾਰੀ ਕਰ ਦਿੱਤੀ ਹੈ। ਉਹ ਕਹਿੰਦੇ ਆ ਕਿ ਪਰਮਿਟ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਨਿਯਮ 80A ਦੀ ਸਖਤੀ ਨਾਲ ਪਾਲਣਾ ਯਕੀਨੀ ਬਣਾਓ ਤੇ ਉਚਿਤ ਸਪਸ਼ਟੀਕਰਨ ਜਾਰੀ ਕਰਕੇ ਸਾਂਝੇ ਅਨੁਸੂਚੀ ਵਿੱਚ ਸਿਰਫ ਯੋਗ ਪਰਮਿਟਾਂ ਨੂੰ ਹੀ ਸ਼ਾਮਲ ਕੀਤਾ ਜਾਵੇ। ਯੋਗ ਤੇ ਅਯੋਗ ਦੇ ਵਿੱਚ ਫਰਕ ਕੀ ਹੈ, ਇਹਦੇ ਬਾਰੇ ਜੇਕਰ ਸਪਸ਼ਟੀਕਰਨ ਦਿੱਤਾ ਜਾਵੇ ਤਾਂ ਫਿਰ ਅਸਲ ਦੇ ਵਿੱਚ ਕਾਰਵਾਈ ਹੋਣੀ ਬਣਦੀ ਵੀ ਹੈ। ਠੀਕ ਹੈ, ਦੇਖਦੇ ਕੀ ਬਣਦਾ, ਪਰ ਇੰਨਾ ਜ਼ਰੂਰ ਹੈ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਇਸ ਵੇਲੇ ਨਜ਼ਰ ਜ਼ਰੂਰ ਸਖਤ ਅੰਦਾਜ਼ ਦੇ ਵਿੱਚ ਆਏ ਨੇ। ਪਹਿਲਾਂ ਵੀ ਕੁਝ ਕੁ ਥਾਵਾਂ ਤੇ ਜਾ ਕੇ ਉਹਨਾਂ ਨੇ ਚਲਾਨ ਕੱਟੇ ਸੀ, ਇਹ 'ਚ ਕੋਈ ਦੋ ਰਾਏ ਨਹੀਂ, ਕਾਰਵਾਈ ਕੀਤੀ ਸੀ। ਕਾਰਵਾਈ ਤਾਂ ਉਦੋਂ ਵੀ ਹੁੰਦੀ ਸੀ ਜਦੋਂ Congress ਦੀ ਸਰਕਾਰ ਸੀ। ਵੜਿੰਗ ਸਾਹਿਬ ਬੱਸਾਂ ਦੇ ਵਿੱਚ ਚੜ੍ਹ ਜਾਂਦੇ ਸੀਗੇ, ਪਰਮਿਟ ਜਿਹੜਾ ਗਲਤ ਤਰੀਕੇ ਨਾਲ ਮਿਲਿਆ, ਕਾਰਵਾਈ ਉਹਨਾਂ ਨੇ ਵੀ ਬਹੁਤ ਕੀਤੀ ਹੈ। ਆ Punjab ਦੀ ਤੇ ਹਰਿਆਣੇ ਜਦੋਂ ਸਰਹੱਦ ਆ, ਉੱਥੇ ਵੀ ਕਈ ਬੱਸਾਂ ਘੇਰੀਆਂ ਸੀਗੀਆਂ, ਦੋਸ਼ ਉਹਨਾਂ ਤੇ ਵੀ ਲੱਗਾ, ਇੱਕ ਹੀ ਪਰਿਵਾਰ ਦੀਆਂ ਬੱਸਾਂ ਦੇ ਖਿਲਾਫ ਕਾਰਵਾਈ ਕਰਦੇ ਪਏ ਆ। ਪਰ ਇਸ ਵਾਰ ਜਿਹੜੀ ਕਾਰਵਾਈ ਹੋਈ ਹੈ, 600 ਤੋਂ ਵੱਧ ਬੱਸਾਂ ਦੱਸੀਆਂ ਜਾ ਰਹੀਆਂ ਨੇ, ਇਹਦੇ ਵਿੱਚੋਂ 30% ਬਾਦਲ ਪਰਿਵਾਰ ਦੇ ਨਾਲ ਸੰਬੰਧਿਤ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਵਿਜੀਲੈਂਸ ਦੀ। ਵਿਜੀਲੈਂਸ ਦੀ ਜਾਂਚ ਕਈ ਸਾਬਕਾ ਮੰਤਰੀਆਂ ਦੇ ਖਿਲਾਫ ਚੱਲਦੀ ਪਈ ਹੈ, ਸਾਬਕਾ ਵਿਧਾਇਕਾਂ ਦੇ ਖਿਲਾਫ ਵੀ ਚੱਲਦੀ ਪਈ ਹੈ। Congress ਦੀ ਸਰਕਾਰ ਸੀ, ਬਹੁਤ ਸਾਰੇ ਕੇਸ ਸਾਹਮਣੇ ਆਏ। ਇੱਕ ਪਾਸੇ ਸਾਧੂ ਸਿੰਘ ਧਰਮਸੋਤ ਦਾ ਕੇਸ ਆ ਗਿਆ, ਉਧਰ ਗਿਲਜੀਆਂ ਸਾਹਿਬ ਦਾ ਨਾਮ ਵੀ ਆਇਆ, ਭਾਰਤ ਭੂਸ਼ਣ ਆਸ਼ੂ ਜੇਲ੍ਹ ਦੇ ਵਿੱਚ ਨੇ, 2000 ਕਰੋੜ ਰੁਪਏ ਦਾ ਘਪਲਾ। ਰਾਣਾ ਗੁਰਮੀਤ ਸੋਢੀ ਦਾ ਨਾਮ ਵੀ ਕਦੀ-ਕਦੀ ਆ ਜਾਂਦਾ ਸੀ। ਹੁਣ ਚਰਚਾ ਚੱਲਦੀ ਪਈ ਹੈ ਕਿ ਉਹਨਾਂ ਦੇ ਖਿਲਾਫ ਇੱਕ ਵਾਰ ਫਿਰ ਤੋਂ ਵਿਜੀਲੈਂਸ ਜਾਂਚ ਹੋਣ ਲੱਗੀ ਹੈ। ਅਸੀਂ ਇੱਥੇ ਸਪਸ਼ਟ ਕਰ ਦਿੰਦੇ ਕਿ ਪਹਿਲਾਂ ਵੀ ਕਈ ਸਾਬਕਾ ਮੰਤਰੀਆਂ ਤੇ ਵਿਧਾਇਕਾਂ ਦੇ ਖਿਲਾਫ ਕਾਰਵਾਈ ਹੋਈ ਹੈ। ਹੁਣ ਉਹਨਾਂ ਦੇ ਵਿੱਚੋਂ ਕਈ ਜੇਲ੍ਹ ਦੇ ਵਿੱਚ ਨੇ, ਕਈਆਂ ਨੇ ਕਰੋੜਾਂ ਰੁਪਏ ਦੀ ਧੋਖਾਧੜੀ ਕੀਤੀ ਹੈ, ਕਈਆਂ ਤੇ ਦੋਸ਼ ਲੱਗੇ ਹੈ। ਦੋਸ਼ ਅਜੇ ਤੱਕ ਸਾਬਤ ਨਹੀਂ ਹੋਏ, ਇਸ ਕਰਕੇ ਦੋਸ਼ੀ ਕਿਹਾ ਨਹੀਂ ਜਾ ਸਕਦਾ। ਪਰ ਜੇਕਰ ਦੋਸ਼ੀ ਸਾਬਤ ਹੋ ਗਏ, ਕੇਸ ਉਹਨਾਂ ਤੇ ਚੱਲ ਪਿਆ, ਕੁਝ ਸਮੇਂ ਬਾਅਦ ਕਈਆਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ। ਸਾਡੇ ਕੋਲ ਇਸ ਤਰ੍ਹਾਂ ਦੀ ਉਦਾਹਰਨਾਂ ਹੈਗੀਆਂ ਜਿਨ੍ਹਾਂ ਨੇ ਸਵੇਰ ਨੂੰ ਕਹਿੰਦੇ ਆ ਕਿ ਜੇਬ ਦੇ ਵਿੱਚ 50 ਲੱਖ ਰੁਪਈਆ ਰੱਖਿਆ ਸੀ, ਮਸ਼ੀਨ ਵੀ ਨਾਲ ਸੀਗੀ, ਨੋਟ ਵੀ ਗਿਣਦੇ ਰਹੇ, ਬਾਅਦ ਚ ਕੇਸ ਰਫਾ ਦਫਾ ਤਾਂ ਨਹੀਂ ਹੋਇਆ, ਕੇਸ ਚੱਲਦੇ ਪਏ, ਜ਼ਮਾਨਤਾਂ ਮਿਲ ਗਈਆਂ ਉਹਨਾਂ ਮਾਮਲਿਆਂ ਦੇ ਵਿੱਚ। ਸਾਡੇ ਇੱਥੇ ਇੱਕ ਉਦਾਹਰਨ ਹੋਰ ਹੈ, ਕਿਸੇ ਨੇ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਹੋਵੇ, ਦੋ ਕਿਸ਼ਤਾਂ ਟੁੱਟ ਜਾਣ, ਪਰਚਾ ਕਰਾਉਣ ਨੂੰ ਫਿਰਦੇ ਉੱਤੇ, ਜਲੀਲ ਵੀ ਵਾਧੂ ਕਰਦੇ ਆ, ਪਰ ਉਹਨਾਂ ਦੇ ਪਿੱਛੇ ਕਾਰਵਾਈ ਜਿਹੜੀ ਆ ਉਹ ਹੁੰਦੀ ਰਹਿੰਦੀ ਆ। ਠੀਕ ਹੈ, ਕਿਸੇ ਨੇ ਵਿਆਜ ਤੇ ਮੋਟਰਸਾਈਕਲ ਲਿਆ, ਕਿਸ਼ਤਾਂ ਸਮੇਂ ਸਿਰ ਦੇਣੀਆਂ ਚਾਹੀਦੀਆਂ, ਪਰ ਜਦੋਂ ਕਰੋੜਾਂ ਰੁਪਏ ਕਿਸੇ ਨੇ ਡਕਾਰੇ ਹੋਣ, ਉਹਨਾਂ ਨੂੰ ਜ਼ਮਾਨਤਾਂ ਹੀ ਮਿਲ ਜਾਂਦੀਆਂ। ਲੋਕ ਇਹ ਗੱਲ ਕਰਦੇ ਰਹਿੰਦੇ ਅਕਸਰ। ਹੁਣ ਜਦੋਂ ਕਈਆਂ ਦੇ ਖਿਲਾਫ ਕਾਰਵਾਈ ਚੱਲਦੀ ਹੈ ਤੇ ਉੱਥੇ ਚਰਚਾ ਚੱਲ ਪਈ ਹੈ ਰਾਣਾ ਗੁਰਮੀਤ ਸਿੰਘ ਸੋਢੀ ਦੀ। ਕੈਪਟਨ ਅਮਰਿੰਦਰ ਸਿੰਘ ਦੇ ਵਾਹਵਾ ਕਰੀਬੀ ਵੀ ਰਹੇ ਆ। ਜਦੋਂ Congress ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਕੈਪਟਨ ਅਮਰਿੰਦਰ ਸਿੰਘ ਨੇ ਭਾਵੇਂ ਸਮਾਂ ਤਾਂ ਥੋੜ੍ਹਾ ਜਿਹਾ ਲੈ ਲਿਆ, ਪਰ ਕਰੀਬੀ ਸੀ, ਗਏ ਤਾਂ ਉੱਧਰ ਹੀ ਆ ਇਕੱਠੇ, ਸਾਥੀ ਉੱਧਰ ਬਣੇ ਜਾ ਕੇ। ਫਿਰ ਇਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਗਈ ਹੈ। ਕਹਿੰਦੇ ਕਿ ਟਰਾਂਸਫਰ ਕਰਾਉਣੀ ਸੀਗੀ, ਟਰਾਂਸਫਰ ਕਰਾਉਣ ਨੂੰ ਲੈ ਕੇ 17 ਲੱਖ ਰੁਪਈਆ ਇਹਨਾਂ ਨੇ ਲੈ ਲਿਆ। ਸਿੱਧੇ ਤੌਰ ਤੇ ਇਹ ਦੋਸ਼ ਲਗਾਏ ਗਏ ਆ। ਹੁਣ ਜਿਹੜਾ ਸ਼ਿਕਾਇਤਕਰਤਾ ਫਾਜ਼ਿਲਕਾ ਦਾ ਰਹਿਣ ਵਾਲਾ, ਉਹ ਕਹਿੰਦਾ ਹੋਰ ਵੀ ਮੁਲਾਜ਼ਮ ਸੀਗੇ, ਉਹਨਾਂ ਨੂੰ ਇਕੱਠੇ ਕੀਤਾ, ਉਹਨਾਂ ਤੋਂ ਪੈਸੇ ਲੈ ਕੇ ਰਕਮ ਬਣ ਗਈ 17 ਲੱਖ ਰੁਪਈਆ, ਤੇ ਇਹ ਪੈਸੇ ਲੈ ਲਏ ਇਹਨਾਂ ਨੇ ਪਰ ਕੰਮ ਨਹੀਂ ਕੀਤਾ, ਟਰਾਂਸਫਰ ਨਹੀਂ ਕੀਤੀ। ਦੋ ਚੀਜ਼ਾਂ ਨੇ, ਇਹਦੀ ਜਾਂਚ ਵਿਜੀਲੈਂਸ ਕਰਦੀ ਪਈ ਹੈ, ਜੋ ਸੱਚ ਸਾਹਮਣੇ ਹੋਇਆ ਉਹ ਆ ਜਾਣਾ। ਸੋਢੀ ਸਾਹਿਬ ਕਹਿੰਦੇ ਨੇ ਕਿ ਮੇਰੇ ਤੇ ਗਲਤ ਤਰੀਕੇ ਨਾਲ ਦੋਸ਼ ਲਗਾਏ ਗਏ ਆ, ਗਲਤ ਦੋਸ਼ ਆ, ਸਿਰੇ ਤੋਂ ਕਹਿੰਦੇ ਨਕਾਰਦਾ, ਇਦਾਂ ਦੀ ਕੋਈ ਵੀ ਗੱਲ ਨਹੀਂ। ਸ਼ਿਕਾਇਤ ਕਰਨ ਵਾਲੇ ਨੇ ਵੀ ਗੱਲ ਕਹੀ ਹੈ ਕਿ ਭਾਈ ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਸੀਗੀਆਂ ਸਾਰੀਆਂ, ਸਬੂਤ ਮੇਰੇ ਤੋਂ ਸਾਰੇ ਸੀਗੇ, ਪਰ ਇਹਦਾ ਜਿਹੜਾ ਸੁਰੱਖਿਆ ਵਾਲਾ ਬੰਦਾ ਸੀ ਨਾ ਨਾਲ, ਉਹਨੇ ਚੱਕ ਕੇ ਫੋਨ ਫਲੱਸ਼ ਕਰ ਦਿੱਤਾ, ਟਾਇਲਟ ਵਿੱਚ ਸੁੱਟ ਦਿੱਤਾ। ਮੇਰਾ ਸਬੂਤ ਵੀ ਗਿਆ, ਮੇਰਾ ਫੋਨ ਵੀ ਗਿਆ, ਪੈਸੇ ਵੀ ਗਏ 17 ਲੱਖ ਰੁਪਈਆ। ਇਹਦੀ ਜਾਂਚ ਚੱਲਦੀ ਪਈ ਹੈ। ਪਰ ਦੂਸਰਾ ਪੱਖ ਹੋਰ ਹੈ, ਇਹ ਵੀ ਚਰਚਾ ਦੇ ਨਾਲ ਹੀ ਚੱਲ ਪਈ ਜਦੋਂ ਖਬਰ ਸਾਹਮਣੇ ਆਈ। ਉਹ ਕਹਿੰਦੇ ਠੀਕ ਹੈ, ਉਸ ਬੰਦੇ ਦੇ ਖਿਲਾਫ ਜਿਹੜਾ ਉਸ ਵੇਲੇ ਮਹਿਕਮੇ 'ਚ ਸੀਗਾ, ਅਧਿਕਾਰੀ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮੰਤਰੀ ਸੀ ਜਿਨ੍ਹਾਂ ਤੇ ਦੋਸ਼ ਲੱਗਦੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਪਰ ਕੀ ਉਹ ਬੰਦਾ ਜਿਹਨੇ ਪੈਸੇ ਦਿੱਤੇ ਸੀ, ਉਹ ਵੀ ਤਾਂ ਕਹਿੰਦੇ ਗਲਤ ਹੈ, ਕਿ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ? ਇਸ ਲਈ ਚਰਚਾ ਕਈ ਤਰ੍ਹਾਂ ਦੀ ਚੱਲਦੀ ਪਈ ਹੈ, ਕੀ ਬਣਦਾ ਕੀ ਨਹੀਂ ਇਹ ਸਮਾਂ ਦੱਸੇਗਾ। ਪਰ ਇੰਨਾ ਜ਼ਰੂਰ ਹੈ ਕਿ ਮਾਮਲਾ ਇਹ ਵੀ ਗੰਭੀਰ ਹੈ। ਗੱਲ ਰੁਪਈਏ ਦੀ ਨਹੀਂ, ਗੱਲ 20 ਰੁਪਈਏ ਦੀ ਨਹੀਂ, ਗੱਲ 100 ਦੀ ਨਹੀਂ, ਗੱਲ 17 ਲੱਖ ਦੀ ਨਹੀਂ। ਰਿਸ਼ਵਤ ਦਾ 1 ਰੁਪਈਆ ਹੋਵੇ, ਗਲਤ ਤਰੀਕੇ ਨਾਲ ਪੈਸੇ ਲਏ ਹੋਣ, 17 ਲੱਖ ਹੋਵੇ ਚਾਹੇ 17 ਰੁਪਈਏ ਹੋਣ, ਕਾਰਵਾਈ ਕਰਨੀ ਤਾਂ ਬਣਦੀ ਆ, ਪਰ ਜਾਂਚ ਦੀ ਤਹਿ ਤੱਕ ਜਾਣੀ ਚਾਹੀਦੀ ਹੈ। ਕੀ ਇਹ ਦੋਸ਼ ਲੱਗ ਰਹੇ ਸੱਚੇ ਆ, ਕੀ ਇਹ ਝੂਠੇ ਦੋਸ਼ ਹੈ, ਇਹਨਾਂ ਦੇ ਵਿੱਚ ਕੋਈ ਸੱਚਾਈ ਵੀ ਹੈਗੀ ਹੈ, ਇਹ ਸੱਚ ਆਖਿਰਕਾਰ ਸਾਹਮਣੇ ਆਉਣਾ ਚਾਹੀਦਾ। ਕੈਨੇਡਾ ਇੱਕ ਵਾਰ ਫਿਰ ਤੋਂ ਇਮੀਗ੍ਰੇਸ਼ਨ ਨੀਤੀ ਵਿੱਚ ਬਦਲਾਅ ਕਰਨ ਜਾ ਰਿਹਾ ਹੈ। ਮੰਨਿਆ ਜਾ ਰਿਹਾ ਇਸ ਫੈਸਲੇ ਨਾਲ ਵਿਦਿਆਰਥੀਆਂ ਲਈ ਮੁਸ਼ਕਲ ਹੋ ਸਕਦੀ ਹੈ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਵਿਦਿਆਰਥੀਆਂ ਲਈ ਇੱਕ ਸਮੱਸਿਆ ਵੀ ਹੈ, ਕਿਉਂਕਿ ਵੀਜ਼ਿਆਂ ਦੇ ਵਿੱਚ 35% ਕਟੌਤੀ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਕਹੀਏ ਸਟੱਡੀ ਪਰਮਿਟ ਨੇ, ਉਹਨਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਕੈਨੇਡਾ ਦੀ ਸਰਕਾਰ ਇਸ ਵੇਲੇ ਖੁਦ ਖਤਰੇ ਦੇ ਵਿੱਚ ਹੈ, ਜਿਹਦੇ ਕਰਕੇ ਕਈ ਫੈਸਲੇ ਲੈਣੇ ਪੈ ਰਹੇ ਨੇ ਤਾਂ ਕਿ ਕੈਨੇਡਾ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਪਹਿਲਾਂ ਦਿਲ ਜਿੱਤਿਆ ਜਾ ਸਕੇ। ਇਸ ਵੇਲੇ ਲਿਬਰਲ ਪਾਰਟੀ 338 ਮੈਂਬਰੀ ਹਾਊਸ ਦੇ ਵਿੱਚ 154 ਮੈਂਬਰਾਂ ਦੇ ਨਾਲ ਕਹਿ ਰਹੇ ਆ ਕਿ ਟਿਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਦੇ ਵਿੱਚ ਜਦੋਂ ਦੇ ਜਗਮੀਤ ਸਿੰਘ ਹੁਰਾਂ ਨੇ ਸਮਰਥਨ ਵਾਪਸ ਲੈਣ ਦਾ ਐਲਾਨ ਕੀਤਾ, ਉਸ ਤੋਂ ਬਾਅਦ 16 ਹੋਰ ਸੰਸਦ ਮੈਂਬਰਾਂ ਦੀ ਲੋੜ ਪੈਣੀ ਆ, ਤਾਂ ਜਾ ਕੇ ਸਰਕਾਰ ਟਿਕੀ ਰਹਿਣੀ ਆ, ਨਹੀਂ ਤਾਂ ਕਸੂਤੀ ਸਥਿਤੀ ਜਸਟਿਨ ਟਰੂਡੋ ਹੋਰਾਂ ਲਈ ਵੀ ਬਣੀ ਹੋਈ ਆ। ਕੈਨੇਡਾ ਲਗਾਤਾਰ ਇਮੀਗ੍ਰੇਸ਼ਨ ਨੀਤੀ ਵਿੱਚ ਬਦਲਾਅ ਕਰ ਰਿਹਾ ਹੈ। ਮਿਲਰ ਸਾਹਿਬ ਜਿਹੜੇ ਮੰਤਰੀ ਨੇ ਇਸ ਮਹਿਕਮੇ ਦੇ, ਉਹ ਵੀ ਕਹਿ ਰਹੇ ਨੇ ਕਿ ਕੁਝ ਕੁ ਕਦਮ ਸਾਨੂੰ ਸਖਤ ਚੁੱਕਣੇ ਪੈਣੇ ਆ, ਜਿਹਦੇ ਕਰਕੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਕੰਮ ਮਿਲੇ, ਪਹਿਲ ਉਹਨਾਂ ਦੀ ਆ ਕਹਿੰਦੇ। ਇਦਾਂ ਦੀਆਂ ਚੀਜ਼ਾਂ ਕਈ ਮੁਲਕਾਂ ਦੇ ਵਿੱਚ ਹੋਈਆਂ। ਵੋਟਾਂ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਫੈਸਲੇ ਅਹਿਮੀਅਤ ਰੱਖਦੇ ਆ। ਜਦੋਂ ਸਰਕਾਰ ਖਤਰੇ ਦੇ ਵਿੱਚ ਹੈ, ਜਦੋਂ ਲੱਗਦਾ ਪਿਆ ਕਿ ਕਿਸੇ ਵੇਲੇ ਵੀ ਵਿਰੋਧੀ ਧਿਰ ਬੇਭਰੋਸਗੀ ਦਾ ਮਤਾ ਲਿਆ ਕੇ ਟਰੂਡੋ ਸਾਹਿਬ ਨੂੰ ਹਟਾ ਵੀ ਸਕਦੀ ਹੈ, ਇਸ ਤਰ੍ਹਾਂ ਸੰਭਾਵਨਾ ਆ, ਕਿਉਂਕਿ ਆਉਂਦੇ ਦਿਨਾਂ ਨੂੰ ਇਹ ਹੋ ਸਕਦਾ। 24 ਸਤੰਬਰ ਦਾ ਦਿਨ ਬਹੁਤ ਖਾਸ ਹੈ ਕੈਨੇਡਾ ਲਈ, ਕਿਉਂਕਿ ਜਦੋਂ ਬੇਭਰੋਸਗੀ ਦਾ ਮਤਾ ਪੇਸ਼ ਕਰਨਾ, ਜੇ ਤਾਂ ਉਹਨਾਂ ਦੇ ਕੋਲ 154 ਮੈਂਬਰ ਹੈਗੇ, ਟਿਕੇ ਰਹਿੰਦੇ, 16 ਹੋਰ ਨਾਲ ਆ ਕੇ ਜੁੜ ਗਏ ਤਾਂ ਕੈਨੇਡਾ ਦੀ ਸਰਕਾਰ ਬਚ ਸਕਦੀ ਹੈ, ਨਹੀਂ ਤਾਂ ਸਰਕਾਰ ਟੁੱਟਣ ਦੀ ਸੰਭਾਵਨਾ ਵੀ ਹੈ। ਪਰ ਉਹਦੇ ਨਾਲ ਨਾਲ ਅੰਤਰਰਾਸ਼ਟਰੀ ਪੱਧਰ ਤੇ ਕਈ ਬਦਲਾਅ ਕੀਤੇ ਜਾ ਰਹੇ ਨੇ ਵਿਦਿਆਰਥੀਆਂ ਲਈ। ਹੁਣ ਜਦੋਂ 35% ਵੀਜ਼ਿਆਂ ਵਿੱਚ ਕਟੌਤੀ ਕੀਤੀ ਗਈ ਹੈ, ਇਹਦੇ ਵਿੱਚ ਮੰਨਿਆ ਜਾ ਰਿਹਾ ਕਿ 4,27,000 ਵਿਦਿਆਰਥੀ ਕੈਨੇਡਾ ਦੇ ਵਿੱਚ ਨੇ। ਵਰਕ ਪਰਮਿਟ ਲਈ ਉਹਨਾਂ ਨੂੰ ਦਿੱਕਤ ਵੀ ਆਉਣੀ ਹੈ। ਭਾਰਤ ਸਰਕਾਰ ਦੇ ਅੰਕੜੇ ਕਹਿੰਦੇ ਆ ਕਿ 13,35,878 ਭਾਰਤੀ ਵਿਦਿਆਰਥੀ ਵਿਦੇਸ਼ ਦੇ ਵਿੱਚ ਪੜ੍ਹ ਰਹੇ ਆ। ਇਹਦੇ ਵਿੱਚੋਂ 4,27,000 ਵਿਦਿਆਰਥੀ ਕੈਨੇਡਾ ਦੇ ਵਿੱਚ ਹੈ ਤੇ ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਵਿਦਿਆਰਥੀਆਂ ਦੀ ਸੰਖਿਆ ਇਹਦੇ ਵਿੱਚ 260% ਦਾ ਵਾਧਾ ਹੋਇਆ। ਜੇ ਇੰਨਾ ਵਾਧਾ ਹੋ ਗਿਆ, ਇਹਦਾ ਮਤਲਬ ਹੈ ਕਿ ਬਹੁਤ ਸਾਰੇ ਪਰਿਵਾਰ ਉਹ ਨੇ, ਬੱਚੇ ਉਹ ਹੈ ਜਿਹੜਾ ਆਪਣਾ ਭਵਿੱਖ ਵਧੀਆ ਕਰਨ ਲਈ ਕੈਨੇਡਾ ਦਾ ਰੁਖ ਕਰ ਰਹੇ ਨੇ। ਪਰ ਹੁਣ ਜਦੋਂ ਅਚਾਨਕ ਬਦਲਾਅ ਆ ਰਿਹਾ ਹੈ, ਇਸ ਤੋਂ ਪਹਿਲਾਂ ਪਲੱਸ 2 ਜਿਹਨੀ ਕੀਤੀ ਉਹਨਾਂ ਵਿਦਿਆਰਥੀਆਂ ਲਈ ਵੀ ਇੱਕ ਨਵੀਂ ਮੁਸੀਬਤ ਸੀ, ਕਿਉਂਕਿ ਗ੍ਰੈਜੂਏਸ਼ਨ ਲਾਜ਼ਮੀ ਕਰ ਦਿੱਤੀ ਗਈ ਸੀ। ਵਰਕ ਪਰਮਿਟ ਇਹਨਾਂ ਦੇ ਵਿੱਚੋਂ ਕਿੰਨਿਆਂ ਨੂੰ ਮਿਲੇਗਾ ਇਹ ਪਤਾ ਨਹੀਂ, ਕਿਉਂਕਿ ਅਗਲੇ ਸਾਲ ਇਹ ਕਟੌਤੀ 10% ਹੋਰ ਵਧਾ ਦੇਣੀ ਆ ਤੇ 45% ਤੱਕ ਹੋ ਜਾਣਾ ਇਹ ਕੰਮ। 35% ਵੀਜ਼ੇ ਹੋਣਾ, 45% ਦਾ ਕੰਮ ਘਟ ਜਾਣਾ। ਇਹਦਾ ਮਤਲਬ ਅੱਧੇ ਤੋਂ ਵੱਧ ਵਿਦਿਆਰਥੀਆਂ ਲਈ ਇੱਕ ਨਵੀਂ ਸਮੱਸਿਆ। ਵਰਕ ਪਰਮਿਟ ਮਿਲਣਾ ਆ ਕੀ ਆਉਂਦੇ ਦਿਨਾਂ ਨੂੰ ਕੋਈ ਹੋਰ ਵੀ ਨੀਤੀ ਤਿਆਰ ਹੈ ਸਰਕਾਰ ਦੀ, ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਪਰ ਉਹ ਕਹਿੰਦੇ ਆ ਕਿ ਸਾਡੇ ਇੱਥੇ ਲੇਬਰ ਮਾਰਕੀਟ ਲਗਾਤਾਰ ਬਦਲ ਰਿਹਾ ਹੈ, ਜਿਹਦੇ ਕਰਕੇ ਸਾਨੂੰ ਇਸ ਤਰ੍ਹਾਂ ਦੇ ਫੈਸਲੇ ਲੈਣੇ ਪੈ ਰਹੇ ਨੇ। ਦੂਸਰੇ ਪਾਸੇ ਟਰੂਡੋ ਸਾਹਿਬ ਨੇ ਕਿਹਾ ਕਿ ਕੈਨੇਡਾ ਦੇ ਨਿਯਮਾਂ ਦਾ ਗਲਤ ਤਰੀਕੇ ਨਾਲ ਕੁਝ ਕੁ ਲੋਕ ਫਾਇਦਾ ਚੁੱਕਦੇ ਪਏ ਆ, ਜਿਹਦੇ ਕਰਕੇ ਨੁਕਸਾਨ ਦੇਸ਼ ਨੂੰ ਹੋ ਰਿਹਾ, ਆਰਥਿਕ ਤੌਰ ਤੇ ਵੀ ਨੁਕਸਾਨ ਹੋ ਰਿਹਾ। ਉੱਥੋਂ ਦੇ ਪਹਿਲੇ ਲੋਕਾਂ ਲਈ ਇੱਕ ਵੱਡੀ ਸਮੱਸਿਆ, ਰਹਿਣ ਨੂੰ ਘਰ ਨਹੀਂ ਮਿਲਦੇ ਪਏ। ਬਹੁਤ ਸਾਰੇ ਲੋਕ ਬੇਘਰੇ ਹੋ ਗਏ ਨੇ, ਕਈ ਲੋਕ ਸੜਕਾਂ ਤੇ ਰਹਿਣ ਨੂੰ ਮਜਬੂਰ ਨੇ। ਪਿਛਲੇ ਦਿਨੀ ਕੁਝ ਖਬਰਾਂ ਅਜਿਹੀਆਂ ਵੀ ਆਈਆਂ ਕਿ ਵਿਦਿਆਰਥੀਆਂ ਲਈ ਵੀ ਸਮੱਸਿਆ ਖੜੀ ਹੁੰਦੀ ਜਾ ਰਹੀ ਹੈ, ਕਿਉਂਕਿ ਬੇਸਮੈਂਟ ਜਿਹੜੀ ਹੈ ਨਾ ਉਹਦਾ ਕਿਰਾਇਆ ਵੱਧਦਾ ਜਾ ਰਿਹਾ। 3-4 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਕੈਨੇਡਾ ਵਿੱਚ 300 ਜਾਂ $400 ਤੱਕ ਬੇਸਮੈਂਟ ਮਿਲ ਜਾਂਦੀ ਸੀ, ਆਰਾਮ ਨਾਲ ਕਿਰਾਇਆ ਨਿਕਲ ਜਾਂਦਾ ਸੀ ਵਿਦਿਆਰਥੀਆਂ ਦਾ। ਹੁਣ ਜਦੋਂ 700, 800, 850, $900 ਤੱਕ ਗੱਲ ਪਹੁੰਚ ਗਈ ਹੈ, ਨੁਕਸਾਨ ਤਾਂ ਕਿਸੇ ਕਿਸੇ ਤਰੀਕੇ ਹੋ ਹੀ ਰਿਹਾ। ਆਰਥਿਕ ਤੌਰ ਤੇ ਵਿਦਿਆਰਥੀਆਂ ਦੇ ਉੱਪਰ ਬਹੁਤ ਵੱਡੀ ਸਮੱਸਿਆ ਹੈ। ਜਦੋਂ ਦਾ ਫੀਸ ਵਿੱਚ ਵਾਧਾ ਹੋਇਆ, ਮਾਪੇ ਜਿਹੜੇ ਬੱਚਿਆਂ ਨੂੰ ਭੇਜ ਰਹੇ ਨੇ ਉਹ ਤਾਂ ਭੇਜ ਹੀ ਰਹੇ ਆ, ਪਰ ਬੱਚਿਆਂ ਲਈ ਇੱਕ ਨਵੀਂ ਸਮੱਸਿਆ ਇਸ ਵੇਲੇ ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਜਸਟਿਨ ਟਰੂਡੋ ਇਹ ਵੀ ਗੱਲ ਕਹਿੰਦੇ ਪਏ ਆ ਕਿ ਸਭ ਤੋਂ ਪਹਿਲਾਂ ਹੱਕ ਉੱਥੋਂ ਦੇ ਰਹਿਣ ਵਾਲੇ ਲੋਕਾਂ ਦਾ। ਇਹੀ ਗੱਲ ਉੱਥੋਂ ਦੇ ਮੰਤਰੀ ਸਾਹਿਬ ਮਿਲਰ ਸਾਹਿਬ ਕਹਿ ਰਹੇ ਨੇ ਕਿ ਉੱਥੇ ਲੋਕਾਂ ਦਾ ਹੱਕ ਹੈ। ਹੁਣ ਜੇਕਰ ਦੇਖਿਆ ਜਾਵੇ, ਟਰੂਡੋ ਸਾਹਿਬ ਕਹਿੰਦੇ ਨੇ ਕਿ ਇਸ ਵੇਲੇ ਇਹ ਫੈਸਲਾ ਇਸ ਕਰਕੇ ਲਿਆ ਜਾਣਾ ਕਿਉਂਕਿ ਸਾਨੂੰ ਕੁਝ ਕੁ ਲੋਕ ਹੈ ਜਿਹੜੇ ਗਲਤ ਤਰੀਕੇ ਨਾਲ ਫਾਇਦਾ ਚੁੱਕਦੇ ਪਏ ਆ। ਪਰ ਦੂਸਰਾ ਪੱਖ ਇਹ ਵੀ ਹੈ ਕਿ ਚੋਣਾਂ ਤੋਂ ਪਹਿਲਾਂ ਇਹ ਜੋ ਫੈਸਲਾ ਲਿਆ ਜਾ ਰਿਹਾ, ਲੋਕ ਉਸ ਨਜ਼ਰ ਨਾਲ ਵੀ ਦੇਖਦੇ ਪਏ ਆ ਕਿ ਫਾਇਦਾ ਲੈਣ ਦੀ ਸਿਆਸੀ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਫਿਰ ਕਹਿੰਦੇ ਹਾਂ ਕਿ ਬਹੁਤ ਸਾਰੇ ਵਿਦਿਆਰਥੀਆਂ ਲਈ ਮੁਸੀਬਤ ਵੀ, ਸਮੱਸਿਆ ਨਵੀਂ ਖੜੀ ਹੋ ਸਕਦੀ ਹੈ। 35% ਵੀਜ਼ਿਆਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਪਿਛਲੇ ਸਮੇਂ ਦੌਰਾਨ ਇਹ ਵੀ ਖਬਰਾਂ ਸਾਹਮਣੇ ਆਈਆਂ ਸੀ ਕਿ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੇ ਅਪਲਾਈ ਕਰਨਾ ਘੱਟ ਕਰ ਦਿੱਤਾ, ਉਹ ਹੋਰ ਮੁਲਕਾਂ ਵੱਲ ਜਾ ਰਹੇ ਆ। ਜਰਮਨ ਵੱਲ ਵੀ ਕਈ ਵਿਦਿਆਰਥੀ ਜਾ ਰਹੇ ਆ। ਅਮਰੀਕਾ ਦੇ ਵੀਜ਼ਿਆਂ ਵਿੱਚ ਵੀ ਕਮੀ ਆਈ ਹੈ ਕਿਉਂਕਿ ਫੀਸ ਜ਼ਿਆਦਾ ਹੋ ਚੁੱਕੀ, ਇਸ ਕਰਕੇ ਫੈਸਲਾ ਲਿਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਗੱਲ ਹੁੰਦੀ ਹੈ, ਪਰ ਇੰਨਾ ਜ਼ਰੂਰ ਹੈ ਭਾਰਤ ਵਿੱਚ ਜਿਹੜੇ ਬਹੁਤ ਸਾਰੇ ਵਿਦਿਆਰਥੀ ਕੈਨੇਡਾ ਜਾ ਰਹੇ ਨੇ, ਉਹਨਾਂ ਵਿੱਚ ਪੰਜਾਬੀਆਂ ਦੀ ਗਿਣਤੀ ਜ਼ਿਆਦਾਤਰ ਹੈ, ਇਸ ਕਰਕੇ ਇਹ ਫੈਸਲਾ ਪ੍ਰਭਾਵ ਪਾ ਸਕਦਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਤਿਰੂਪਤੀ ਮੰਦਿਰ ਦੀ। ਮਾਮਲਾ ਬਹੁਤ ਸੰਵੇਦਨਸ਼ੀਲ ਹੈ, ਧਰਮ ਨਾਲ ਜੁੜਦਾ ਹੋਇਆ, ਇਸ ਕਰਕੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਭੜਕੇ ਵੀ ਹੋਏ ਨੇ, ਆਪਣੀ ਭੜਾਸ ਵੀ ਕੱਢ ਰਹੇ ਨੇ। ਦਰਅਸਲ ਮਾਮਲਾ ਹੈ ਹੀ ਇਸ ਤਰ੍ਹਾਂ ਦਾ। ਤਿਰੂਪਤੀ ਮੰਦਿਰ ਦੇ ਲੱਡੂ ਪ੍ਰਸਾਦਮ, ਇਹਦੀ ਪਵਿੱਤਰਤਾ ਵਿਵਾਦ ਵਿੱਚ ਹੈ। ਕੇਂਦਰੀ ਮੰਤਰਾਲੇ ਨੇ ਭਾਵੇਂ ਜਾਂਚ ਦੇ ਹੁਕਮ ਦੇ ਦਿੱਤੇ ਹੈ, ਨੱਡਾ ਸਾਹਿਬ ਨੇ ਵੀ ਹੁਕਮ ਦਿੱਤਾ ਹੈ, ਕਮੇਟੀ ਬਣਾਉਣ ਦੀ ਗੱਲ ਵੀ ਕਹੀ ਜਾ ਰਹੀ ਹੈ ਕਿ ਪਵਿੱਤਰਤਾ ਜੇਕਰ ਭੰਗ ਹੋਈ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦਰਅਸਲ ਤਿਰੂਪਤੀ ਮੰਦਿਰ, ਜਿਹਦੀ ਜਾਇਦਾਦ 2.5 ਲੱਖ ਕਰੋੜ ਰੁਪਏ ਦੀ ਆ, ਵਿਸ਼ਵ ਦਾ ਸਭ ਤੋਂ ਮਹਿੰਗਾ ਧਾਰਮਿਕ ਸਥਾਨ, ਜਿੱਥੇ 70,000 ਦੇ ਕਰੀਬ ਹਰ ਰੋਜ਼ ਸ਼ਰਧਾਲੂ ਜਾਂਦੇ ਨੇ, ਜਿੱਥੇ ਮੰਦਿਰ ਦੀ ਸਾਲਾਨਾ ਕਮਾਈ 3000 ਕਰੋੜ ਰੁਪਏ ਦੀ ਹੈ। ਦੱਸਿਆ ਜਾਂਦਾ ਹੈ ਕਿ 1500 ਕਰੋੜ ਰੁਪਏ ਇੱਕ ਸਾਲ ਦੇ ਦਾਨ ਦੇ ਵਿੱਚ ਹੀ ਇੱਥੇ ਮਿਲ ਜਾਂਦੇ ਆ। ਤਿਰੂਮਾਲਾ ਦਾ ਸ੍ਰੀ ਵੈਂਕਟੇਸ਼ਵਰ ਮੰਦਿਰ ਦੁਨੀਆ ਦਾ ਸਭ ਤੋਂ ਅਮੀਰ ਮੰਦਿਰਾਂ ਦੇ ਵਿੱਚੋਂ ਇੱਕ ਹੈ। ਹੁਣ ਇੱਥੇ ਪ੍ਰਸਾਦ ਦੀ ਪਵਿੱਤਰਤਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਸਵਾਲ ਤਾਂ ਇਹ ਵੀ ਹੈ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਾਂਚ ਕਿਉਂ ਨਹੀਂ ਤੇਜ਼ੀ ਨਾਲ ਕੀਤੀ ਗਈ? ਪਹਿਲਾਂ ਦੋਸ਼ ਪਹਿਲਾਂ ਵੀ ਲੱਗੇ ਸੀ, ਪਹਿਲੀ ਵਾਰ ਦੋਸ਼ ਨਹੀਂ ਲੱਗੇ, ਪਰ ਉਦੋਂ ਮਾਮਲੇ ਨੂੰ ਸ਼ਾਇਦ ਗੰਭੀਰਤਾ ਨਾਲ ਨਹੀਂ ਲਿਆ ਗਿਆ। ਹੁਣ ਤੇਲਗੂ ਦੇਸਮ ਪਾਰਟੀ ਦੇ ਪ੍ਰਧਾਨ ਵੀ ਨੇ, ਉੱਥੋਂ ਦੇ ਮੁੱਖ ਮੰਤਰੀ ਵੀ ਆ ਆਂਧਰਾ ਪ੍ਰਦੇਸ਼ ਦੇ ਚੰਦਰਬਾਬੂ ਨਾਇਡੂ। ਨਾਇਡੂ ਸਾਹਿਬ ਕਹਿ ਰਹੇ ਨੇ ਕਿ ਦੋ ਦੋਸ਼ ਆ ਜਿਹੜੇ ਬਹੁਤ ਗੰਭੀਰ ਆ। ਇੱਕ ਤਾਂ ਇੱਥੇ ਜਿਹੜਾ ਪ੍ਰਸਾਦ ਹੈ ਉਹਨੂੰ ਬਣਾਉਣ ਵਿੱਚ ਜਿਹੜਾ ਘੇ ਆ ਉਹ ਘੇ ਨਹੀਂਗਾ, ਉਹ ਜਾਨਵਰਾਂ ਦੀ ਚਰਬੀ ਆ। ਦੂਸਰੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਾਨਵਰਾਂ ਦੀ ਚਰਬੀ ਦੇ ਨਾਲ ਨਾਲ Fish Oil ਦੀ ਵੀ ਵਰਤੋਂ ਕੀਤੀ ਗਈ ਹੈ। ਮਾਮਲਾ ਗੰਭੀਰ ਹੈ, ਇਹਦੇ ਵਿੱਚ ਜਾਂਚ ਕਰਾਉਣ ਦੀ ਗੱਲ ਕੀਤੀ ਗਈ ਹੈ। ਦੂਸਰੇ ਪਾਸੇ ਤਿਰੂਪਤੀ ਪ੍ਰਸਾਦਮ ਸੈਂਪਲ ਰਿਪੋਰਟ, ਇਹਦੇ ਵਿੱਚੋਂ ਮਿਲਿਆ ਕੀ ਕੀ ਹੈ? ਕਹਿੰਦੇ ਇਹਦੇ ਵਿੱਚ ਸੋਇਆਬੀਨ ਸੀ, ਨਾਰੀਅਲ, ਸਨਫਲਾਵਰ, ਨਾਲ ਕਾਟਨ ਸੀਡ, ਜੈਤੂਨ ਦਾ ਤੇਲ, ਇਸ ਤੋਂ ਇਲਾਵਾ ਅਲਸੀ, ਨਾਲ ਤਿੰਨ ਚੀਜ਼ਾਂ ਹੋਰ ਹੈ ਜਿਹਦੇ ਕਰਕੇ ਵਿਵਾਦ ਖੜਾ ਹੋਇਆ। ਇੱਕ Fish Oil ਹੈ, ਲਾਰਡ ਹੈ ਤੇ ਬੀਫ ਟੈਲੋ ਹੈ। ਬੀਫ ਟੈਲੋ ਕੀ ਹੁੰਦਾ? ਦਰਅਸਲ ਕੁਝ ਕੁ ਸਮਾਂ ਪਹਿਲਾਂ ਜਾਨਵਰਾਂ ਦੀ ਚਰਬੀ ਨੂੰ ਥੋੜੀ ਜਿਹੀ ਗੈਸ ਤੇ ਸਲੋ ਕਰਕੇ ਜਦੋਂ ਢਾਲਿਆ ਜਾਂਦਾ ਤਾਂ ਉਹ ਜਦੋਂ ਪੱਕਦੀ ਵੀ ਪੂਰੀ ਨਹੀਂ ਹੁੰਦੀ ਤੇ ਕੱਚੀ ਵੀ ਹੁੰਦੀ ਹੈ, ਉਸ ਚੀਜ਼ ਨੂੰ ਬੀਫ ਟੈਲੋ ਕਿਹਾ ਜਾਂਦਾ। ਹੁਣ ਇਹਦੇ ਵਿੱਚ ਕਹਿੰਦੇ ਆ ਕਿ ਫੈਟ ਰਹਿ ਜਾਂਦੀ ਹੈ, ਘੇ ਵਰਗਾ ਦਿਖਾਈ ਦਿੰਦਾ। ਇਹਦੀ ਵਰਤੋਂ ਕੀਤੀ ਗਈ, ਪ੍ਰਸਾਦ ਬਣਾਉਣ ਦੇ ਲਈ ਵਰਤੋਂ ਕੀਤੀ ਗਈ। ਇਹ ਤਾਂ ਸਿੱਧਾ ਹੀ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ। ਦੂਸਰੇ ਪਾਸੇ ਲੌਟ, ਲੌਟ ਕੀ ਹੈ? ਸੂਰ ਦੀ ਚਰਬੀ ਤੋਂ ਬਣਾਇਆ ਜਾਂਦਾ, ਇਹ ਵੀ ਦੱਸਿਆ ਜਾਂਦਾ ਥੋੜਾ ਚੀਕਣਾ ਹੁੰਦਾ ਤੇ ਜਦੋਂ ਇਹਨੂੰ ਆਸਾਨੀ ਨਾਲ ਮਿਲਾਇਆ ਜਾਂਦਾ ਪਤਾ ਨਹੀਂ ਲੱਗਦਾ। ਫਿਰ ਹੁਣ ਜੇਕਰ ਪ੍ਰਸਾਦ ਦੇ ਵਿੱਚ ਇਹ ਚੀਜ਼ਾਂ ਮਿਲਾਈਆਂ ਗਈਆਂ, ਪਵਿੱਤਰ ਲੱਡੂ ਦੇ ਵਿੱਚ ਇਹ ਚੀਜ਼ਾਂ ਕਹਿੰਦੇ ਆ ਮਿਲਾਈਆਂ ਗਈਆਂ, ਤੇ ਨੁਕਸਾਨ ਤਾਂ ਆਮ ਲੋਕਾਂ ਦਾ, ਭਾਵਨਾਵਾਂ ਨੂੰ ਠੇਸ ਉਹਨਾਂ ਦੇ ਪਹੁੰਚੀ ਹੈ। ਅੱਜ ਪਹਿਲੀ ਵਾਰ ਨਹੀਂ, 300 ਸਾਲਾਂ ਤੋਂ ਉੱਥੋਂ ਕੁਛ ਕੁ ਪਰਿਵਾਰ ਜਿਹੜੇ ਆ ਇਸ ਨੂੰ ਬਣਾਉਣ ਦਾ ਕੰਮ ਕਰਦੇ ਆ ਤੇ ਕਹਿੰਦੇ ਆ ਕਿ ਜਦੋਂ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਅਯੋਧਿਆ ਦੇ ਵਿੱਚ ਹੋਇਆ ਤੇ ਇੱਥੋਂ ਵੀ ਲੱਡੂ ਗਏ ਸੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਮਾਮਲਾ ਗੰਭੀਰ ਹੈ। 3 ਦਿਨ ਦੇ ਵਿੱਚ 3 ਗੰਭੀਰ ਦੋਸ਼ ਚੰਦਰ ਬਾਬੂ ਨਾਇਡੂ ਹੋਰਾਂ ਦੀ ਪਾਰਟੀ ਨੇ ਲਗਾਤੇ ਹੈ। ਦੂਸਰੇ ਪਾਸੇ YSR party Congress party ਨਾਲ ਮਿਲ ਕੇ ਜਿਹੜਾ ਸਰਕਾਰ ਸੀ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਉਹ ਕਹਿੰਦੇ ਸਖਤ ਕਾਰਵਾਈ ਦੋਸ਼ੀਆਂ ਦੇ ਖਿਲਾਫ ਹੋਣੀ ਚਾਹੀਦੀ ਹੈ, ਕਿਉਂਕਿ ਸਿੱਧੇ ਤੌਰ ਤੇ ਇਹ ਧਾਰਮਿਕ ਭਾਵਨਾਵਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਗਿਆ, ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਵੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Congress ਦੇ ਲੀਡਰਾਂ ਤੇ ਕੀਤੀਆਂ ਜਾਣ ਵਾਲੀ ਟਿੱਪਣੀਆਂ ਤੇ। ਰਾਹੁਲ ਗਾਂਧੀ ਤੇ ਟਿੱਪਣੀ ਕੀਤੀ ਸੀ ਰਵਨੀਤ ਬਿੱਟੂ ਹੋਰਾਂ ਨੇ। ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ। ਉਸ ਤੋਂ ਬਾਅਦ ਇੱਕ ਚਿੱਠੀ ਲਿਖੀ ਗਈ ਮੱਲਿਕਾਰਜੁਨ ਖੜਗੇ ਹੋਰਾਂ ਵੱਲੋਂ। ਖੜਗੇ ਸਾਹਿਬ ਨੇ ਚਿੱਠੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖਿਆ ਕਿ ਇਹਨਾਂ ਲੀਡਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਠੀਕ ਉਸ ਤੋਂ ਬਾਅਦ ਜੇਪੀ ਨੱਡਾ ਇੱਕ ਚਿੱਠੀ ਲਿਖਦੇ ਨੇ। ਉਹ ਕਹਿੰਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਜਦੋਂ ਆਹ ਆਹ ਗੱਲਾਂ ਰਾਹੁਲ ਗਾਂਧੀ ਨੇ ਕਿ ਉਸ ਵੇਲੇ ਤੁਸੀਂ ਸਾਰੇ ਕਿੱਥੇ ਸੀ? ਅੱਜ ਫਿਰ ਉਸ ਗੱਲ ਦਾ ਜਵਾਬ ਪ੍ਰਿਯੰਕਾ ਗਾਂਧੀ ਹੋਰਾਂ ਨੇ ਵੀ ਦਿੱਤਾ, ਉਸ ਗੱਲ ਦਾ ਜਵਾਬ Congress ਦੇ ਕਈ ਸੀਨੀਅਰ ਲੀਡਰਾਂ ਨੇ ਦਿੱਤਾ। ਉਹ ਨੱਡਾ ਸਾਹਿਬ ਨੂੰ ਕਹਿੰਦੇ ਕਿ 82 ਸਾਲ ਦੇ ਹੋ ਚੁੱਕੇ ਆ ਖੜਗੇ ਸਾਹਿਬ, ਤੁਸੀਂ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਿਉਂ ਕੀਤੀ ਹੈ? ਇਹ ਗਲਤ ਹੈ। ਇੱਕ ਪੱਖ ਇਹ ਹੈ। ਦੂਸਰੇ ਪਾਸੇ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ ਸੀ ਤੇ ਬਾਅਦ ਵਿੱਚ ਇਹ ਗੱਲ ਕਹੀ ਕਿ ਮੈਂ 100 ਵਾਰ ਕਹੂੰ ਅੱਤਵਾਦੀ, ਮੂੰਹ ਤੇ ਵੀ ਕਹੂੰਗਾ ਅੱਤਵਾਦੀ, ਉਹਨਾਂ ਦੇ ਖਿਲਾਫ FIR ਦਰਜ ਹੋ ਗਈ ਹੈ। ਹੁਣ ਇੱਕ ਹੋਰ ਚਰਚਾ ਚੱਲਦੀ ਪਈ ਹੈ, ਕਿਉਂਕਿ ਜਦੋਂ ਇਦਾਂ ਦੇ ਬਿਆਨ ਆਉਂਦੇ ਆ ਨਾ, ਆਪਣੇ ਲੀਡਰ ਦੇ ਬਾਰੇ ਕੋਈ ਵੀ ਬੰਦਾ ਸੁਣਦਾ ਨਹੀਂ, ਖਾਸ ਤੌਰ ਤੇ ਜਿਹੜੇ ਕਹਿੰਦੇ ਅਸੀਂ ਹੈਗੇ ਹੀ ਭਗਤ ਇਹਨਾਂ ਦੇ ਆ। ਹੁਣ ਜਦੋਂ ਇਹ ਗੱਲ ਚੱਲ ਪਈ ਆ, ਰਵਨੀਤ ਬਿੱਟੂ ਹੋਰਾਂ ਦੇ ਖਿਲਾਫ FIR ਦਰਜ ਹੋ ਗਈ ਆ, ਇੱਕ ਦੱਖਣੀ ਸੂਬੇ ਤੋਂ ਬੰਦੇ ਦਾ ਬਿਆਨ ਆ ਗਿਆ ਹੈ, Congress ਪਾਰਟੀ ਦਾ ਵਿਧਾਇਕ, ਉਹ ਕਹਿੰਦਾ ਕਿ ਰਵਨੀਤ ਬਿੱਟੂ ਦਾ ਜਿਹੜਾ ਗਲਾ ਵੱਢ ਕੇ ਲਿਆਊਗਾ ਉਹਨੂੰ ਮੈਂ ਜ਼ਮੀਨ ਦਊਂਗਾ।
ਪਤਾ ਨਹੀਂ 1.5 ਏਕੜ ਦੀ ਗੱਲ ਕੀਤੀ ਆ। ਦੇਖੋ, ਇਹ ਜਿਹੜੇ ਬਿਆਨ ਆ ਰਹੇ ਨੇ, ਕੋਈ ਕਹਿੰਦਾ ਜੀਭ ਕੱਟ ਦੋ 11 ਲੱਖ ਦੇ ਦਾਂਗੇ, ਕੋਈ ਕਹਿੰਦਾ ਗਲਾ ਵੱਢ ਦੋ ਅਸੀਂ ਇੰਨੇ ਪੈਸੇ ਦੇ ਦਾਂਗੇ। ਇਹ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ। ਭਾਰਤ ਦੇ ਸਾਰੇ ਲੀਡਰਾਂ ਨੂੰ ਚਾਹੀਦਾ ਕਿ ਲੋਕਾਂ ਨੇ ਅਧਿਕਾਰ ਦਿੱਤਾ ਤੁਹਾਨੂੰ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ, ਪਰ ਤੁਸੀਂ ਸਮੱਸਿਆ ਦੇ ਹੱਲ ਕਰਨ ਦੀ ਬਜਾਏ ਕੁਝ ਕੁ ਸ਼ਬਦ ਇਸ ਤਰ੍ਹਾਂ ਦੇ ਵਰਤੇ ਜਿਹਦੇ ਕਰਕੇ ਵਿਰੋਧ ਦੀ ਭਾਵਨਾ ਪੈਦਾ ਹੁੰਦੀ ਹੈ। ਲੋਕਾਂ ਦੇ ਹੱਲ ਕਰਨ ਲਈ ਯਤਨ ਕੀਤੇ ਜਾਣ। ਆ ਸ਼ਬਦਾਵਲੀ ਦੇ ਨਾਲ ਕੁਝ ਨਹੀਂ ਹੋਣਾ, ਇੱਕ ਦੂਸਰੇ ਦੋਸ਼ ਲਾਉਣ ਨਾਲ ਕੁਝ ਨਹੀਂ ਹੋਣਾ। ਇਹ ਉਹੀ ਦੋਸ਼ ਲਾਉਂਦੇ ਆ ਜਿਹੜੇ ਕੱਲ ਉਹਨਾਂ ਦੇ ਨਾਲ ਇੱਕ ਥਾਲ ਦੇ ਵਿੱਚ ਬਹਿ ਕੇ ਰੋਟੀਆਂ ਵੀ ਖਾਂਦੇ ਸੀਗੇ। ਪਰ ਠੀਕ ਹੈ, ਲੀਡਰਾਂ ਨੇ ਚਰਚਾ ਦੇ ਵਿੱਚ ਤਾਂ ਰਹਿਣਾ ਹੀ, ਇਸੇ ਕਰਕੇ ਇਹ ਬਿਆਨ ਦਿੱਤੇ ਜਾ ਰਹੇ, ਪਰ ਬਿਆਨ ਮਾੜੇ ਹੈ, ਇਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ। ਇਸ ਤਰ੍ਹਾਂ ਦੇ ਬਿਆਨਾਂ ਦੇ ਉੱਪਰ ਰੋਕ ਵੀ ਲੱਗਣੀ ਚਾਹੀਦੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰਿਓ। ਮੈਨੂੰ navjeet ਨੂੰ ਦਿਓ ਇਜਾਜ਼ਤ, ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।